ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Hassan Manak ਤੇ ਆਜੋ Live ਸਾਰੇ ਪਲੀਜ਼। ਇੱਕ ਹੰਕਾਰਿਆ ਹੋਇਆ ਬੰਦਾ ਸਾਡੇ ਮਗਰ ਪਿਆ ਹੋਇਆ। ਹੰਕਾਰ ਮਾੜੀ ਚੀਜ਼ ਹੈ, ਵੱਡੇ ਵੱਡੇ ਲੋਕਾਂ ਦਾ ਹੰਕਾਰ ਟੁੱਟਿਆ। ਜੇ ਕੋਰਟ ਨੇ ਕਿਸੇ ਬੰਦੇ ਨੂੰ ਕੋਈ ਅਹ, ਜਿੱਦਾਂ ਆਰਡਰ ਪਾਸ ਕਰਤਾ ਵੀ ਤੂੰ ਇੱਥੇ ਭਾਈ ਗਲਤ ਹੈ ਜਾਂ ਸਹੀ ਹੈ, ਹਨਾ, ਤੇ ਜੇ ਉਹ ਬੰਦਾ ਹੰਕਾਰ 'ਚ ਗੱਲ ਕਰੇ ਵੀ ਮੈਂ ਤਾਂ ਆਹ ਕਰ ਦੂੰ, ਉਹ ਕਰ ਦੂੰ, ਫਿਰ ਉਹ ਗੱਲਾਂ ਗਲਤ ਹੁੰਦੀਆਂ। Indi Bling Inderjit Singh, ਹਨਾ, ਨੇੜੇ ਤੂਰ ਦਾ ਢਾਬਾ, ਰਾਂਚੀ ਕਲੋਨੀ, ਥਰੀਕੇ ਰੋਡ, ਲੁਧਿਆਣਾ।
ਰਾਂਚੀ
ਉਹ ਇੰਨਾ ਕੁ ਹੰਕਾਰਿਆ ਹੋਇਆ ਵੀ ਮੈਂ ਬਹੁਤ ਵੱਡਾ ਬੰਦਾ, ਕੱਲ੍ਹ ਨੂੰ ਮੇਰੇ ਭਰਾ ਦਾ ਨੁਕਸਾਨ ਹੁੰਦਾ, ਸੱਟ ਵੱਜਦੀ ਹੈ, ਮੇਰੇ ਵੱਜਦੀ ਹੈ, ਮੇਰੀ ਮਾਂ ਦੇ, ਮੇਰੇ ਪਿਓ ਦੇ, ਮੇਰੀ ਦਾਦੀ ਦੇ, ਮੇਰੇ ਬੱਚਿਆਂ ਦੇ, ਜਾਂ ਲਾ ਲਓ ਕੁਛ ਮੇਰੀ ਫੈਮਿਲੀ ਦੇ ਕੋਈ ਵੀ ਨੁਕਸਾਨ ਹੁੰਦਾ ਹੈ, ਤਾਂ ਜ਼ਿੰਮੇਵਾਰ Indi Bling ਹੈ। ਉਹਦਾ ਤਾਂ ਚਲੋ ਉਹਦਾ ਤਕੜਾ ਬੰਦਾ ਜੀ, ਜੱਦੀ ਪੁਸ਼ਤੀ ਸਰਦਾਰ ਹੈ, ਅਮਰੀਕਾ ਵਾਲੇ ਆ, ਕੁਛ ਵੀ ਕਰਾ ਸਕਦੇ ਆ, ਪਰ ਐਡਾ ਹੰਕਾਰ ਮਾੜਾ ਹੁੰਦਾ। ਉਹ ਦਾਤਾ ਬਹੁਤ ਵੱਡੀ ਚੀਜ਼ ਆ, ਜਿਹੜਾ ਰੱਬ ਹੈ ਨਾ, ਬਹੁਤ ਵੱਡੀ ਚੀਜ਼ ਆ। ਉਹ ਮਾੜੇ ਬੰਦੇ ਤੇ ਰੋਹ ਮਾਰਨਾ ਬਹੁਤ ਸੌਖਾ ਹੈ, ਬਰਾਬਰ ਦੇ ਨਾਲ ਪੰਗਾ ਲਓ ਜਿਹੜਾ ਤਕੜਾ ਹੋਵੇ।
ਸਿੱਧਾ ਕਿਹਾ ਉਹਨੇ, ਕਹਿੰਦਾ ਮੈਂ ਐਂ ਕਰ ਦੂੰ, ਮੈਂ ਉਹ ਕਰ ਦੂੰ, ਮੈਂ ਤਾਂ ਬੰਦੇ ਲੈ ਕੇ ਆਊਂ ਸੋਲਾਂ ਤਰੀਕ ਨੂੰ ਜਦੋਂ ਤੁਹਾਡੀ ਤਰੀਕ ਆ ਕੇ।
ਆ
ਮੈਂ ਕਿਹਾ ਚੰਗਾ ਭਰਾਵਾ ਲਈ, ਮੈਂ ਤੂੰ ਤੂੰ ਤਕੜਾ ਬੰਦਾ ਸੀ, ਮਾੜੇ ਆ ਬਸ ਆਹ ਮਸਲਾ।
ਲਿਆਈ ਭਾਈ, ਹਾਂ ਲਿਆਈ ਕੋਈ ਨੀ। ਹਾਂ ਲਿਆਈ।